ਕਈਆਂ ਨੂੰ ਮਿੱਠਾ ਖਾਣਾ ਬਹੁਤ ਹੀ ਜ਼ਿਆਦਾ ਪਸੰਦ ਹੁੰਦਾ, ਜਿਵੇਂ ਕਿ ਚੌਕਲੇਟ। ਕਈ ਰੋਟੀ ਖਾਣ ਤੋਂ ਬਾਅਦ ਵੀ ਮਿੱਠਾ ਜ਼ਰੂਰ ਖਾਣਾ ਪਸੰਦ ਕਰਦੇ ਨੇ ਤੇ ਮੇਰੇ ਘਰ ਦੇ ਵਿੱਚ ਅਕਸਰ ਹੀ ਚੌਕਲੇਟ ਖਾਣਾ ਪਸੰਦ ਕਰਦੇ ਨੇ। ਚੌਕਲੇਟ ਮੇਰੀ ਮੇਰੇ ਹਸਬੈਂਡ ਦੀ ਵੀ ਬਹੁਤ ਹੀ ਜ਼ਿਆਦਾ ਫੇਵਰੇਟ ਹੈ ਤੇ ਕਿਉਂ ਨਾ ਅੱਜ ਘਰ ਦੇ ਵਿੱਚ ਟੇਸਟੀ ਦੇ ਨਾਲ ਨਾਲ ਹੈਲਦੀ ਵਾਲੀ ਚੌਕਲੇਟ ਬਣਾ ਕੇ ਤਿਆਰ ਕਰਦੇ ਹਾਂ। ਚੌਕਲੇਟ ਬਣਾਉਣ ਲੱਗੇ ਕਰਨਾ ਕੀ, ਸਭ ਤੋਂ ਪਹਿਲੇ ਅਸੀਂ ਇੱਥੇ ਲੈ ਲਿਆ ਸੀ 250 ਗ੍ਰਾਮ ਲਈ ਸੀ ਕੱਚੇ ਵਾਲੀ ਮੂੰਗਫਲੀ। ਤੇ ਉਹਨੂੰ ਮੂੰਗਫਲੀ ਨੂੰ ਇੱਕ ਵਾਰੀ ਅਸੀਂ ਇੱਥੇ ਨਾ ਚੈੱਕ ਕਰ ਲਾਂਗੇ, ਇਹਦੇ ਵਿੱਚ ਕੋਈ ਖਰਾਬ ਦਾਣਾ ਵਗੈਰਾ ਨਾ ਹੋਵੇ। ਅਗਰ ਕੋਈ ਖਰਾਬ ਦਾਣਾ ਹੋਏਗਾ, ਉਹਨੂੰ ਅਸੀਂ ਨਿਕਾਲ ਦਾਂਗੇ। ਮੂੰਗਫਲੀ ਨੂੰ ਅਸੀਂ ਰੱਖਤਾ ਸਾਈਡ ਤੇ। ਉਹਨਾਂ ਤੇ ਗੈਸ ਤੇ ਰੱਖੀ ਸੀ ਕੜਾਹੀ, ਕੜਾਹੀ ਵਿੱਚ ਐਡ ਕਰਤੀ ਸੀ ਮੂੰਗਫਲੀ। ਵੈਸੇ ਇਹ 250 ਗ੍ਰਾਮ ਮੂੰਗਫਲੀ, ਅਗਰ ਅਸੀਂ ਕੱਪ ਨੂੰ ਨਾਪ ਕੇ ਪਾਈਏ ਤੇ 1.75 ਕੱਪ ਮੂੰਗਫਲੀ ਸੀਗੀ। ਇਹਨੂੰ ਅਸੀਂ ਹਲਕਾ ਇੱਥੇ 2 ਤੋਂ 3 ਮਿੰਟ ਤੱਕ ਇੱਥੇ ਮੀਡੀਅਮ ਗੈਸ ਤੇ ਰੱਖ ਕੇ ਇਹਨੂੰ ਭੁੰਨ ਲਵਾਂਗੇ ਤੇ ਬਿਨਾਂ ਘਿਓ ਤੋਂ ਅਸੀਂ ਇਹਨੂੰ ਭੁੰਨ ਕੇ ਤਿਆਰ ਕਰਾਂਗੇ। ਉਦੋਂ ਤੱਕ ਅਸੀਂ ਇਹਨੂੰ ਭੁੰਨਾਂਗੇ ਜਦੋਂ ਤੱਕ ਕਿ ਇਹਦਾ ਛਿਲਕਾ ਉਤਰਨਾ ਆਪਣੇ ਆਪ ਸਟਾਰਟ ਨਾ ਹੋ ਜਾਏ ਜਾਂ ਇਹਦੇ ਵਿੱਚ ਨਾ ਕਰੈਕਸ ਆਣੇ ਸਟਾਰਟ ਹੋ ਜਾਣਗੇ। ਉਹ ਤੁਸੀਂ ਦੇਖ ਰਹੇ ਹੋਵੋਗੇ, ਛਿਲਕਾ ਵੀ ਉਤਰਨਾ ਸਟਾਰਟ ਹੋ ਗਿਆ ਸੀਗਾ। ਤੇ ਇੱਥੋਂ ਤੱਕ ਅਸੀਂ ਮੂੰਗਫਲੀ ਨੂੰ ਭੁੰਨ ਕੇ ਤਿਆਰ ਕਰਨਾ। ਮੂੰਗਫਲੀ ਬਹੁਤ ਵਧੀਆ ਤਰੀਕੇ ਨਾਲ ਭੁੰਨ ਗਈ ਸੀ। ਹੁਣ ਅਸੀਂ ਚੈੱਕ ਕਿੱਦਾਂ ਕਰਾਂਗੇ? ਇਸ ਤਰੀਕੇ ਨਾਲ ਨਾ ਅਸੀਂ ਇੱਕ ਪੀਸ, ਇੱਕ ਦੋ ਦਾਣੇ ਲੈ ਕੇ ਨਾ ਇਸ ਤਰੀਕੇ ਨਾਲ ਅਸੀਂ ਇਹਨੂੰ ਮਸਲਦੇ ਆ ਤੇ ਚੈੱਕ ਕਰ ਲਾਂਗੇ। ਛਿਲਕਾ ਬਹੁਤ ਈਜ਼ੀਲੀ ਇੱਥੇ ਉਤਰ ਰਿਹਾ, ਦਾ ਮਤਲਬ ਸਾਡੀ ਮੂੰਗਫਲੀ ਇੱਥੇ ਭੁੰਨ ਕੇ ਤਿਆਰ ਹੋ ਗਈ ਹੈ। ਇਹਨੂੰ ਭੁੰਨਣ ਲੱਗਿਆ 3 ਤੋਂ 4 ਮਿੰਟ ਲੱਗੇ ਸੀਗੇ। ਹੁਣ ਅਸੀਂ ਗੈਸ ਦੀ ਫਲੇਮ ਨੂੰ ਕਰ ਦਿੰਦੇ ਹਾਂ ਬੰਦ ਤੇ ਅਸੀਂ ਮੂੰਗਫਲੀ ਨੂੰ ਨਾ ਇੱਕ ਪਲੇਟ ਦੇ ਵਿੱਚ ਨਿਕਾਲ ਦੇਵਾਂਗੇ ਤਾਂ ਕਿ ਇਹ ਹਲਕੀ ਠੰਡੀ ਹੋ ਜਾਏ, ਹਾਲੇ ਬਹੁਤ ਜ਼ਿਆਦਾ ਗਰਮ ਹੈ। ਜਦੋਂ ਠੰਡੀ ਹੋ ਜਾਏਗੀ ਨਾ ਹਲਕੀ ਜਿਹੀ, ਫਿਰ ਅਸੀਂ ਇਹਦਾ ਛਿਲਕਾ ਉਤਾਰਾਂਗੇ। ਇੱਧਰ ਅਸੀਂ ਲੈ ਆਏ ਹੁਣ ਖਜੂਰ। ਅੱਜ ਦੀ ਮੈਂ ਤੁਹਾਨੂੰ ਕਿਹਾ ਨਾ, ਬਹੁਤ ਹੀ ਹੈਲਦੀ ਵਾਲੀ ਅਸੀਂ ਚੋਕਲੇਟ ਬਣਾ ਕੇ ਤਿਆਰ ਕਰਾਂਗੇ। ਅੱਜ ਦੀ ਚੋਕਲੇਟ ਬਿਨਾਂ ਚੀਨੀ, ਬਿਨਾਂ ਗੁੜ ਤੋਂ ਅਸੀਂ ਬਣਾ ਕੇ ਤਿਆਰ ਕਰਾਂਗੇ ਖਜੂਰ ਦੀ। ਇਹਦੇ ਮੈਂ ਲੈ ਲਈ ਸੀ ਖਜੂਰ, ਖਜੂਰ ਨੂੰ ਅਸੀਂ ਰੱਖਤਾ ਸਾਈਡ ਤੇ। ਮੂੰਗਫਲੀ ਨਾ ਹਲਕੀ ਜਿਹੀ ਕੋਸੀ, ਮਤਲਬ ਕਿ ਠੰਡੀ ਜਿਹੀ ਹੋ ਗਈ ਸੀ, ਕੋਸੀ ਹੋ ਗਈ, ਹੱਥ ਲਗਾਉਣ ਦੇ ਲਾਇਕ ਹੋ ਗਈ ਸੀ। ਹੁਣ ਇਸ ਤਰੀਕੇ ਨਾਲ ਦੋਨਾਂ ਹੱਥਾਂ ਦੀ ਤਲੀ ਵਿੱਚ ਰੱਖ ਕੇ ਮਸਲਦੇ ਆ ਨਾ, ਅਸੀਂ ਇਹਦਾ ਸਾਰਾ ਹੀ ਛਿਲਕਾ ਹਟਾ ਦੇਵਾਂਗੇ। ਇਸ ਤਰੀਕੇ ਨਾਲ ਮੈਂ ਸਾਰੀ ਮੂੰਗਫਲੀ ਦਾ ਨਾ ਛਿਲਕਾ ਹਟਾ ਦਿੱਤਾ ਸੀਗਾ। ਹੁਣ ਅਸੀਂ ਕੀ ਕਰਾਂਗੇ, ਇੱਧਰ ਲੈ ਲਾਂਗੇ ਅਸੀਂ ਚੋਪਰ ਤੇ ਸਾਰੀ ਮੂੰਗਫਲੀ ਨੂੰ ਚੋਪਰ 'ਚ ਪਾ ਕੇ ਨਾ ਅਸੀਂ ਇੱਥੇ ਨੂੰ ਚੋਪ ਕਰ ਲਾਂਗੇ। ਤੇ ਇਹਨੂੰ ਅਸੀਂ ਰੁਕ ਰੁਕ ਕੇ ਚੋਪ ਕਰਾਂਗੇ ਤੇ ਇਹਨੂੰ ਅਸੀਂ ਦਰਦਰਾ ਇੱਥੇ ਪੀਸ ਕੇ ਤਿਆਰ ਕਰਨਾ। ਬਿਲਕੁਲ ਅਸੀਂ ਇਹਦਾ ਆਟਾ ਨਹੀਂ ਬਣਾਉਣਾ। ਮੈਂ ਇੱਥੇ ਚੋਪਰ 'ਚ ਪਾਈ ਸੀ, ਇਸ ਤਰੀਕੇ ਨਾਲ ਅਸੀਂ ਚੋਪ ਕਰ ਲਈ ਸੀਗੀ। ਮੋਟੇ ਮੋਟੇ ਦਰਦਰਾ ਦਾਣਾ ਰੱਖਿਆ ਸੀ ਤਾਂ ਕਿ ਇਹ ਚੋਕਲੇਟ ਖਾਣੇ ਨੂੰ ਵੀ ਟੇਸਟੀ ਲੱਗੇ। ਤੁਸੀਂ ਚਾਹੋ ਤੇ ਮਿਕਸੀ ਵਿੱਚ ਨਾ ਪਲਸ ਮੋਡ ਤੇ ਚਲਾ ਕੇ ਇਹਨੂੰ ਗ੍ਰਾਈਂਡ ਕਰ ਸਕਦੇ ਹੋ। ਉਹਨੂੰ ਰੱਖਤੀ ਸਾਈਡ ਤੇ। ਹੁਣ ਇੱਧਰ ਅਸੀਂ ਲੈ ਲਿਆ ਖਜੂਰ। ਸਭ ਤੋਂ ਪਹਿਲੇ ਅਸੀਂ ਕੀ ਕਰਾਂਗੇ, ਖਜੂਰ ਦੇ ਅੰਦਰਲੇ ਜੋ ਬੀਜ ਹੁੰਦੇ ਨਾ, ਉਹ ਅਸੀਂ ਹਟਾ ਦਾਂਗੇ। ਉਹਦਾ ਇਸਤੇਮਾਲ ਅਸੀਂ ਨਹੀਂ ਕਰਾਂਗੇ, ਕਿਉਂਕਿ ਇਹਨੂੰ ਅਸੀਂ ਬਾਅਦ ਵਿੱਚ ਗ੍ਰਾਈਂਡ ਕਰਨਾ ਤੇ ਗ੍ਰਾਈਂਡ ਕਰਦੇ ਸਮੇਂ ਜੇ ਬੀਜ ਰਹਿ ਗਿਆ ਨਾ, ਫਿਰ ਸਾਡੇ ਚੋਪਰ ਦਾ ਜੋ ਬਲੇਡ ਹੁੰਦਾ ਨਾ, ਉਹ ਖਰਾਬ ਹੋ ਜਾਏਗਾ। ਹੁਣ ਇੱਦਾਂ ਹੀ ਇਸੇ ਤਰੀਕੇ ਦੇ ਨਾਲ ਅਸੀਂ ਸਾਰੇ ਹੀ ਖਜੂਰ ਦੇ ਵਿੱਚ ਨਾ ਬੀਜ ਨਿਕਾਲ ਦਿੱਤੇ ਸੀਗੇ। ਤੇ ਇੱਥੇ ਮੈਂ ਟੋਟਲ 250 ਗ੍ਰਾਮ ਲਈ ਸੀ ਮੂੰਗਫਲੀ ਤੇ ਇੱਥੇ ਮੈਂ ਨਾ 15 ਤੋਂ 20 ਲੈ ਲਏ ਸੀ ਕਿ ਖਜੂਰ। ਤੁਸੀਂ ਖਜੂਰ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ, ਤੁਸੀਂ ਕਿੰਨਾ ਮਿੱਠਾ ਖਾਣਾ ਪਸੰਦ ਕਰਦੇ ਹੋ। ਇਹਨੂੰ ਅਸੀਂ ਇੱਥੇ ਗ੍ਰਾਈਂਡ ਕਰ ਲਾਂਗੇ, ਰੁਕ ਰੁਕ ਕੇ ਮਿਕਸੀ ਨੂੰ ਚਲਾ ਕੇ ਅਸੀਂ ਇਹਨੂੰ ਗ੍ਰਾਈਂਡ ਕਰ ਲਾਂਗੇ। ਤੇ ਇਹਨੂੰ ਅਸੀਂ ਗ੍ਰਾਈਂਡ ਕਰ ਲਿਆ ਸੀ ਖਜੂਰ ਨੂੰ ਵੀ ਇਸ ਤਰੀਕੇ ਦਾ। ਹੁਣ ਅਸੀਂ ਇਹਨੂੰ ਇੱਕ ਪਲੇਟ 'ਚ ਨਿਕਾਲ ਦਿੱਤਾ ਸੀਗਾ। ਹੁਣ ਕੜਾਹੀ 'ਚ ਐਡ ਕਰਾਂਗੇ 2 ਚਮਚ ਦੇਸੀ ਘਿਓ।
ਦੇਸੀ ਘਿਓ ਜਦੋਂ ਮੈਲਟ ਹੋ ਜਾਏਗਾ ਨਾ, ਫਿਰ ਅਸੀਂ ਉਹਦੇ 'ਚ ਐਡ ਕਰ ਦਾਂਗੇ ਖਜੂਰ, ਜੋ ਅਸੀਂ ਗ੍ਰਾਈਂਡ ਕਰਕੇ ਰੱਖੀ ਸੀ ਨਾ, ਉਹਨੂੰ ਪਾ ਕੇ ਹੁਣ ਅਸੀਂ ਖਜੂਰ ਨੂੰ ਇਸ ਤਰੀਕੇ ਨਾਲ ਨਾ ਉਹਨੂੰ ਹਲਕਾ ਹਲਕਾ ਪ੍ਰੈਸ਼ਰ ਦਿੰਦੇ ਆ, ਇਹਨੂੰ ਅਸੀਂ ਇੱਥੇ 2 ਕੁ ਮਿੰਟ ਲਈ ਇੱਥੇ ਭੁੰਨ ਲਵਾਂਗੇ, ਤਾਂ ਕਿ ਇਹ ਬਿਲਕੁਲ ਇੱਥੇ ਮੈਸ਼ ਹੋ ਜਾਏਗੀ। ਜੇ ਕੋਈ ਦਾਣਾ ਵਗੈਰਾ ਉਹ 'ਚ ਰਹਿ ਵੀ ਜਾਏਗਾ ਨਾ ਖਜੂਰ ਦਾ, ਉਹ ਵੀ ਇਸ ਤਰੀਕੇ ਨਾਲ ਕਰਦੇ ਆ ਨਾ ਤੇ ਮੈਸ਼ ਹੋ ਜਾਏਗਾ ਵਧੀਆ ਤਰੀਕੇ ਨਾਲ। ਹੁਣ ਇਹ 'ਚ ਅਸੀਂ ਐਡ ਕਰ ਦਾਂਗੇ ਮੂੰਗਫਲੀ, ਜੋ ਅਸੀਂ ਦਰਦਰੀ ਪੀਸ ਕੇ ਰੱਖੀ ਸੀਗੀ, ਉਹਨੂੰ ਪਾ ਕੇ ਨਾਲ ਹੀ ਅਸੀਂ ਇਹ 'ਚ ਵਧੀਆ ਟੇਸਟ ਲਈ ਐਡ ਕਰਾਂਗੇ ਤੇ ਕਾਜੂ। ਇੱਥੇ ਮੈਂ ਅੱਧਾ ਕੱਪ ਕਾਜੂ ਦਾ ਨਾ ਪਾਊਡਰ ਬਣਾ ਲਿਆ ਸੀਗਾ, ਉਹ ਅਸੀਂ ਐਡ ਕਰ ਲਿਆ ਸੀ। ਇਹ ਆਪਸ਼ਨਲ, ਅਗਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਸਕਿਪ ਕਰ ਸਕਦੇ ਹੋ, ਬਟ ਇਹਨੂੰ ਪਾਣੇ ਨਾਲ ਟੇਸਟ ਬਹੁਤ ਵਧੀਆ ਆਏਗਾ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ ਸੀ। ਗੈਸ ਦੀ ਫਲੇਮ ਨੂੰ ਅਸੀਂ ਇਹਨੂੰ ਕਰ ਦਾਂਗੇ ਬੰਦ ਤੇ ਇਹਨੂੰ ਕੜਾਈ ਨੂੰ ਨਾ ਗੈਸ ਤੋਂ ਨੀਚੇ ਉਤਾਰ ਲਾਂਗੇ। ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਇੱਥੇ ਮਿਕਸ ਕਰਾਂਗੇ। ਹਾਲੇ ਇਹ ਬਹੁਤ ਜ਼ਿਆਦਾ ਗਰਮ ਹੈ, ਇਸ ਲਈ ਮੈਂ ਸਪੈਚੂਲਾ ਨਾਲ ਕਰ ਰਹੀ। ਜਦੋਂ ਹਲਕਾ ਜਿਹਾ ਕੋਸਾ ਹੋ ਜਾਏਗਾ ਨਾ, ਫਿਰ ਅਸੀਂ ਇਹਨੂੰ ਹੱਥ ਨਾਲ ਹੀ ਇੱਥੇ ਮਿਕਸ ਕਰ ਲਾਂਗੇ। ਹੁਣ ਇਹ 'ਚ ਐਡ ਕਰਾਂਗੇ 2 ਚਮਚ ਸ਼ਹਿਦ ਦੇ। ਸ਼ਹਿਦ ਨੂੰ ਪਾ ਕੇ ਫਿਰ ਅਸੀਂ ਇੱਕ ਵਾਰ ਦੁਬਾਰਾ ਸਾਰੀ ਚੀਜ਼ਾਂ ਨੂੰ ਇੱਥੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨੂੰ ਅਸੀਂ ਜ਼ਿਆਦਾ ਨਹੀਂ ਭੁੰਨਣਾ ਗੈਸ 'ਤੇ, ਕਿਉਂਕਿ ਮੂੰਗਫਲੀ ਪਹਿਲੇ ਅਸੀਂ ਭੁੰਨ ਲਈ ਸੀ, ਖਜੂਰ ਵੀ ਪਹਿਲੇ ਅਸੀਂ ਭੁੰਨ ਲਈ ਸੀ, ਇਸ ਲਈ ਇਸ ਨੂੰ ਜ਼ਿਆਦਾ ਟਾਈਮ ਅਸੀਂ ਗੈਸ 'ਤੇ ਨਹੀਂ ਭੁੰਨਾਂਗੇ। ਤੇ ਹੁਣ ਅਸੀਂ ਇਹਨੂੰ ਹਲਕਾ ਹਲਕਾ ਹੱਥਾਂ ਨਾਲ ਹੀ ਇਸ ਤਰੀਕੇ ਮਿਕਸ ਕਰ ਲਾਂਗੇ ਤੇ ਇਹਨੂੰ ਇਸ ਤਰੀਕੇ ਨਾਲ ਨਾ ਅਸੀਂ ਡੋ ਬਣਾ ਲਾਂਗੇ, ਸਾਈ ਆਟਾ ਗੁੰਨ ਕੇ ਤਿਆਰ ਕਰਦੇ ਨਾ ਉਸ ਤਰੀਕੇ ਦਾ। ਸਾਰਾ ਮਿਕਸਚਰ ਅਸੀਂ ਇਕੱਠਾ ਕਰ ਲਿਆ ਸੀ। ਹੁਣ ਤੁਸੀਂ ਕੋਈ ਵੀ ਫੋਇਲ ਜਾਂ ਬਟਰ ਪੇਪਰ ਲੈ ਕੇ ਉਹਦੇ ਉੱਪਰ ਇਹਨੂੰ ਰੱਖ ਦਾਂਗੇ ਮਿਕਸਚਰ ਨੂੰ, ਤੇ ਇਸ ਤਰੀਕੇ ਨਾਲ ਲੰਬਾ ਲੰਬੇ ਸ਼ੇਪ ਦੇ ਵਿੱਚ ਅਸੀਂ ਇਹਨੂੰ ਫੈਲਾ ਦੇਵਾਂਗੇ ਬਟਰ ਪੇਪਰ ਦੇ ਉੱਪਰ। ਹੁਣ ਅਸੀਂ ਇਹਨੂੰ ਇਸ ਤਰੀਕੇ ਨਾਲ ਫੈਲਾ ਲਿਆ ਸੀ। ਹੁਣ ਅਸੀਂ ਕੀ ਕਰਾਂਗੇ, ਬਟਰ ਪੇਪਰ ਦੇ ਨਾਲ ਇਹਨੂੰ ਅਸੀਂ ਕਵਰ ਕਰ ਦਾਂਗੇ। ਥੋੜ੍ਹਾ ਅਸੀਂ ਇਹਨੂੰ ਟਾਈਟਲੀ ਹੀ ਕਵਰ ਕਰਕੇ ਤਿਆਰ ਕਰਾਂਗੇ ਤੇ ਇਹਨੂੰ ਹੁਣ ਫਰਿੱਜ ਵਿੱਚ ਅਸੀਂ ਰੱਖ ਦਾਂਗੇ 15 ਮਿੰਟ ਲਈ ਸੈੱਟ ਹੋਣ ਲਈ। 15 ਮਿੰਟ ਹੋ ਗਏ ਸੀ, ਮੈਂ ਫਰਿੱਜ 'ਚੋਂ ਇਹਨੂੰ ਨਿਕਾਲ ਕੇ ਲੈ ਆਈ ਸੀ। ਬਹੁਤ ਵਧੀਆ ਤਰੀਕੇ ਨਾਲ ਸੈੱਟ ਹੋ ਗਈ ਸੀਗੀ। ਹੁਣ ਅਸੀਂ ਹੌਲੀ ਹੌਲੀ ਕਰਕੇ ਨਾ ਬਟਰ ਪੇਪਰ ਨੂੰ ਉੱਪਰੋਂ ਹਟਾ ਦਾਂਗੇ ਤੇ ਬਟਰ ਪੇਪਰ ਬਹੁਤ ਹੀ ਈਜ਼ੀਲੀ ਉੱਪਰੋਂ ਨਿਕਲ ਗਿਆ ਸੀਗਾ। ਹੁਣ ਅਸੀਂ ਇਹਨੂੰ ਚਾਕੂ ਦੇ ਨਾਲ ਆਪਣੇ ਮਨਪਸੰਦ ਪੀਸ ਵਿੱਚ ਇਹਨੂੰ ਕੱਟ ਕੇ ਤਿਆਰ ਕਰ ਲਾਂਗੇ। ਤੁਸੀਂ ਕਿੰਨਾ ਮੋਟਾ ਪਤਲਾ ਕੱਟਣਾ ਚਾਹੁੰਦੇ ਹੋ, ਬਟ ਮੈਂ ਇਸ ਤਰੀਕੇ ਨਾਲ ਨਾ ਥੋੜ੍ਹਾ ਮੀਡੀਅਮ, ਜਿਸ ਤਰ੍ਹਾਂ ਮਾਰਕੀਟ ਦੀ ਚੋਕਲੇਟ ਹੁੰਦੀ ਨਾ, ਉਸੇ ਤਰੀਕੇ ਨਾਲ ਅਸੀਂ ਇਹਨੂੰ ਕੱਟ ਕੇ ਤਿਆਰ ਕਰ ਲਿਆ ਸੀ। ਤੁਸੀਂ ਚਾਹੋ ਤਾਂ ਇਸੇ ਤਰੀਕੇ ਨਾਲ ਖਾ ਸਕਦੇ ਹੋ, ਬਟ ਅਸੀਂ ਇੱਥੇ ਬਣਾ ਰਹੇ ਹਾਂ ਚੋਕਲੇਟ ਤੇ ਇਸ ਲਈ ਚੋਕਲੇਟ ਨਾਲ ਕੋਟ ਕਰਨਾ ਤਾਂ ਬਣਦਾ। ਇੱਥੇ ਮੈਂ ਚੋਕਲੇਟ ਨੂੰ ਨਾ 1 ਮਿੰਟ ਲਈ ਮਾਈਕ੍ਰੋਵੇਵ ਵਿੱਚ ਮੈਲਟ ਕਰ ਲਿਆ ਸੀਗਾ ਤੇ ਹੁਣ ਅਸੀਂ ਇੱਕ ਇੱਕ ਪੀਸ ਨੂੰ ਲੈ ਕੇ ਨਾ ਚੋਕਲੇਟ ਵਿੱਚ ਇਸ ਤਰੀਕੇ ਨਾਲ ਅਸੀਂ ਕੋਟ ਕਰਕੇ ਤੇ ਕਿਸੇ ਫੋਕ ਵਗੈਰਾ ਨਾਲ ਨਾ ਜੋ ਵੀ ਐਕਸਟਰਾ ਚੋਕਲੇਟ ਹੋਏਗੀ ਉਹ ਵਾਪਿਸ ਕੌਲੀ ਵਿੱਚ ਚਲੀ ਜਾਏਗੀ ਤੇ ਇਹਨੂੰ ਅਸੀਂ ਨਾਲ ਦੇ ਨਾਲ ਹੀ ਨਾ ਬਟਰ ਪੇਪਰ ਦੇ ਉੱਪਰ ਰੱਖਦੇ ਜਾਵਾਂਗੇ। ਇੱਥੇ ਮੈਂ ਡੇਅਰੀ ਮਿਲਕ ਚੋਕਲੇਟ ਦਾ ਇਸਤੇਮਾਲ ਕੀਤਾ। ਤੁਸੀਂ ਡਾਰਕ ਕੰਪਾਊਂਡ ਚੋਕਲੇਟ ਜਾਂ ਮਿਲਕ ਕੰਪਾਊਂਡ ਚੋਕਲੇਟ ਹੁੰਦੀ ਨਾ, ਉਹਦਾ ਇਸਤੇਮਾਲ ਵੀ ਕਰ ਸਕਦੇ ਹੋ। ਮੇਰੇ ਕੋਲ ਇੱਥੇ ਡੇਅਰੀ ਮਿਲਕ ਦੀ ਚੋਕਲੇਟ ਸੀ, ਮੈਂ ਇਸ ਲਈ ਉਹਦਾ ਹੀ ਇਸਤੇਮਾਲ ਕੀਤਾ। ਹੁਣ ਸਾਰੀ ਚੋਕਲੇਟ ਨੂੰ ਹੀ ਨਾ ਬਟਰ ਪੇਪਰ 'ਤੇ ਰੱਖਤਾ ਸੀ। ਇਹਨੂੰ ਸੈੱਟ ਹੋਣ ਲਈ ਅਸੀਂ 15 ਮਿੰਟ ਲਈ ਫਰਿੱਜ ਵਿੱਚ ਰੱਖ ਆਏ ਸੀ। 15 ਮਿੰਟ ਤੋਂ ਬਾਅਦ ਬਹੁਤ ਵਧੀਆ ਤਰੀਕੇ ਨਾਲ ਸੈੱਟ ਹੋ ਗਈ ਸੀਗੀ। ਹੁਣ ਇਹ ਦੇਖੋ, ਹੁਣ ਜੋ ਐਕਸਟਰਾ ਚੋਕਲੇਟ ਹੈ ਨਾ ਸਾਈਡ 'ਤੇ, ਹੁਣ ਅਸੀਂ ਇਹਨੂੰ ਪ੍ਰੋਪਰ ਸ਼ੇਪ ਦੇਣ ਲਈ ਕੀ ਕਰਾਂਗੇ, ਐਕਸਟਰਾ ਜੋ ਵੀ ਚੋਕਲੇਟ ਹੋਏਗੀ ਨਾ, ਉਹਨੂੰ ਅਸੀਂ ਚਾਕੂ ਦੇ ਨਾਲ ਹਟਾ ਦਾਂਗੇ ਤਾਂ ਕਿ ਇਹ ਬਿਲਕੁਲ ਸਾਡੀ ਚੋਕਲੇਟ ਮਾਰਕੀਟ ਵਰਗੀ ਬਣ ਕੇ ਤਿਆਰ ਹੋਵੇ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਇਹਦੀ ਸ਼ੇਪ ਆਈ ਹੈ।
ਐਕਸਟਰਾ ਮੈਂ ਸਾਰੀ ਹੀ ਜੋ ਵੀ ਸਾਈਡ 'ਚ ਸੀ ਨਾ, ਸਾਰੀ ਹੀ ਚੋਕਲੇਟ ਨੂੰ ਅਸੀਂ ਹਟਾ ਤਾ ਸੀ। ਲੋ ਜੀ, ਸਾਡੀ ਬਿਲਕੁਲ ਮਾਰਕੀਟ ਵਰਗੀ ਟੇਸਟੀ ਨਾਲ ਨਾਲ ਹੈਲਦੀ ਵਾਲੀ ਚੋਕਲੇਟ ਘਰ ਬਣ ਕੇ ਤਿਆਰ ਹੈ। ਮੈਂ ਤੁਹਾਨੂੰ ਇੱਕ ਪੀਸ ਤੋੜ ਕੇ ਵੀ ਚੈੱਕ ਕਰਾਨੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਇਹ ਸਾਡੀ ਚੋਕਲੇਟ ਘਰ ਬਣ ਕੇ ਤਿਆਰ ਹੋਈ ਸੀਗੀ। ਜੇ ਅਸੀਂ ਘਰ ਇੰਨੀ ਵਧੀਆ ਚੋਕਲੇਟ ਬਣਾ ਸਕਦੇ, ਫਿਰ ਅਸੀਂ ਕਿਉਂ ਮਾਰਕੀਟ ਦੀ ਚੋਕਲੇਟ ਲੈ ਕੇ ਖਾਣਾ ਜਾਂ ਬੱਚਿਆਂ ਨੂੰ ਖਵਾਉਣੀ? ਫਿਰ ਅਸੀਂ ਇਹ ਵਾਲੀ ਘਰ ਹੈਲਦੀ ਵਾਲੀ ਚੋਕਲੇਟ ਘਰ ਬਣਾ ਕੇ ਤੁਸੀਂ ਵੀ ਖਾਓ ਤੇ ਆਪਣੇ ਬੱਚਿਆਂ ਨੂੰ ਵੀ ਖਵਾਓ। ਬਹੁਤ ਹੀ ਜ਼ਿਆਦਾ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਹੈ। ਫਿਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਪਲੀਜ਼ ਇੱਕ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Take care.